ਹਾਂਜੀ, ਸਤਿ ਸ੍ਰੀ ਅਕਾਲ ਜੀ, ਅਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਦਿਨ ਅੱਜ ਤੇ ਤਰੀਕ ਅੱਜ ਤੀਹ ਅਕਤੂਬਰ, ਤੇ ਮਿਲਦੇ ਆਪਾਂ ਦਿਨ ਭਰ ਦੇ ਬਲੌਗ ਨਾਲ। ਸ਼ਾਮ ਦੇ ਸਾਢੇ ਤਿੰਨ ਵੱਜ ਚੁੱਕੇ ਨੇ। ਮੱਝਾਂ ਨੂੰ ਮੈਂ ਕੱਖ ਕੰਡਾ ਪਾ ਕੇ ਹਟਿਆ ਹੁਣ। ਮੱਝਾਂ ਆਪਣੀਆਂ ਸਾਰੀਆਂ ਖੁੱਲੀ ਦੀ ਖੜਨ ਲੱਗ ਗਿਆ ਹੁਣ। ਦੋ ਕਟਰੂ ਅੰਦਰ ਖੜੇ ਨੇ, ਸਾਰੀਆਂ ਨੂੰ ਕੱਖ ਕੰਡਾ ਪਾ ਤਾ, ਰਖਾਈ ਜਾਂਦੀਆਂ ਨੇ। ਤੇ ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ, ਬਣਾਉਣਾ ਬਲੌਗ ਆਪਾਂ। ਤੇ ਕੱਲ੍ਹ ਵਾਲੇ ਬਲੌਗ ਨੂੰ ਬਹੁਤ ਪਿਆਰ ਦਿੱਤਾ, ਹੁਣ ਲਗਾਤਾਰ ਤੁਸੀਂ ਸਾਰੇ ਬਲੌਗਾਂ ਨੂੰ ਬਹੁਤ ਪਿਆਰ ਦੇ ਰਹੇ ਹੋ, ਵਧੀਆ ਪਿਆਰ ਦੇ ਰਹੇ ਹੋ ਤੁਸੀਂ। ਸਾਡਾ ਵੀ ਦੁੱਗਣਾ ਜੀ ਕਰਦਾ ਤੁਹਾਡੇ ਨਾਲ ਬਲੌਗ ਬਣਾ ਕੇ ਗੱਲਾਂ ਕਰਨ ਨੂੰ, ਤੇ ਤੁਹਾਡਾ ਧੰਨਵਾਦ ਬਹੁਤ ਬਹੁਤ। ਅੱਜ ਵੀ ਬਲੌਗ ਦੇ ਵਿੱਚ ਕਮੈਂਟ ਵਗੈਰਾ ਵਧੀਆ ਲਿਖਿਓ ਤੇ ਬਲੌਗ ਦੇਖਿਓ ਤੇ ਸ਼ੇਅਰ ਕਰਿਓ, ਤੇ ਆਪ ਜੀ ਦੇ ਬਹੁਤ ਧੰਨਵਾਦੀ ਹੋਵਾਂਗੇ। ਚੱਲਦੇ ਆਪਾਂ ਬਲੌਗ ਵੱਲ ਜੀ, ਬਣੇ ਰਹੋ, ਧੰਨਵਾਦ ਜੀ। ਅੱਜ ਆਪਾਂ ਕਣਕ ਬੀਜਣ ਜਾਣਾ ਸੀ, ਉਹਨਾਂ ਨੇ ਮਿਸ ਮਾਰਤਾ ਜਿਹਦੀ ਕਣਕ ਬੀਜ ਕੇ ਆਉਣੀ ਸੀ ਕਿਰਾਏ ਤੇ। ਤੇ ਕਾਰਨ ਕੀ ਸੀ, ਉਹਨਾਂ ਨੇ ਮਿਸਤਰੀ ਆ ਗਿਆ ਜੀ ਘਰੇ। ਤੇ ਅੱਜ ਟਰੈਕਟਰ ਤੜ- ਤੜਕੇ ਧੁੱਪੀ ਖੜਾ, ਅੰਦਰ ਨਹੀਂ ਲਾਇਆ ਗਿਆ। ਹੁਣ ਇਹਦਾ ਥਾਂ ਵਿਹਲਾ ਕਰਿਆ ਤੇ ਅੰਦਰ ਲਾਇਆ ਕਰਾਂਗੇ ਇਹਨੂੰ। ਹੁਣ ਧੁੱਪੇ ਨਹੀਂ ਰੰਗ ਖਰਾਬ ਹੋ ਜਾਂਦਾ। ਇਹ ਰੰਗ ਆ ਜਿਹੜਾ ਮਹਿੰਦਰਾ ਦਾ, ਧੁੱਪ ਛੇਤੀ ਖਰਾਬ ਹੋ ਜਾਂਦਾ ਰੰਗ ਜੀ। ਤੇ ਇੱਧਰ ਨੀਤੂ ਰਾਣੀ ਪੜ੍ਹ ਰਹੀ ਹੈ। ਨੀਤੂ ਆ ਗਏ ਸਕੂਲੋਂ? ਮੈਂ ਕੱਖ ਪਾਉਣ ਗਿਆ ਤੇ ਉੱਧਰ। ਹੈਂਡ ਰਾਈਟਿੰਗ ਦੇਖੋ ਨੀਤੂ।
ਪ੍ਰੈਕਟਿਸ ਕਰ ਰਹੀ ਹਾਂ।
ਮਹਿੰਗੇ ਪੈਨ ਹੋ ਗਏ, ਸਾਰਾ ਕੁਝ ਗੋਲਡਨ ਪੈਨ ਹੈ।
ਹਾਂ, ਪ੍ਰੈਕਟਿਸ ਕਰ ਰਹੀ ਹਾਂ।
ਠੀਕ ਹੈ। ਕਿਵੇਂ ਬਾਲਾ ਭਰਨਾ ਨਾ, ਧਾਰਾਂ ਚੋਣੀਆਂ ਨੇ। ਲੋਕੜ ਜਗ੍ਹਾ ਪੱਟੀ ਬੈਠੇ ਆ।
ਲੋਗੜ ਦਾ ਤਾਂ ਫਿਰ ਉਹ ਰਜਾਈ ਇੱਕ ਵਾਲੀ ਕੰਡਵਤੀ, ਉਹਦਾ ਤਾਂ ਧੋ ਕੇ ਸੁਕਾ ਰਜਾਈ ਧੋਤੀ। ਆਹ ਤੇਰਾ ਮੰਡੀ ਵਾਲਾ ਬਿਸਤਰਾ ਪੁੱਤ।
ਹੂੰ।
ਤੇ ਇਹ ਅਮਨ ਨੂੰ ਮੈਂ ਕਿਹਾ ਤੀ ਵੀ ਹਲੇ ਨਾ ਧੋ, ਇਹਨੇ ਧੋਤਾ। ਉਹ ਵਿੱਚ ਹੁਣ ਇਹਦਾ ਕਸੀਰ ਪਾਸੇ ਪਏ ਨੇ, ਉਹ ਹੱਥਾਂ ਨਾਲ ਚੁਗਦੇ ਆ। ਇਹ ਤੈਨੂੰ ਪਤਾ ਹੀ ਅਲਕਤ ਜ਼ਿਆਦੇ ਮੰਨਦੀ ਆ ਕਸੀਰਾਂ ਕਸੂਰਾਂ ਦੀ। ਕਹਿੰਦੀ ਫਿਰ ਉਹ ਹੈਗਾ, ਜੇ ਕਹਿੰਦੀ ਦੁਬਾਰੇ ਜਾਊਗਾ ਫੇਰ ਲੈ ਜਾਊਗਾ, ਦੇਖੀ ਜਾਊ, ਕਹਿੰਦਾ ਰੱਬ ਖੈਰ ਕਰੇ ਵਿਕੀ ਜਾਵੇ ਛੇਤੀ, ਹਨਾ।
ਹੂੰ।
ਇਹ ਤਾਂ ਪਰਮਾਤਮਾ ਨੂੰ ਪਤਾ। ਫਿਰ ਹੁਣ ਉੱਥੇ ਭਾਈ ਕਸੀਰ ਵੀ ਪੈ ਜਾਂਦੇ ਨੇ ਜਦੋਂ ਅਗਲਾ ਉੱਠਦਾ ਹੈ, ਕਿਉਂ ਜੀਰੀ ਦੇ ਬੋਹੜ ਤੇ ਮੰਜਾ ਡਾਹਿਆ ਹੁੰਦਾ ਗਾ, ਵਿੱਚ ਜੀਰੀ ਚੁਗੀ ਪਈ ਆ, ਉਹ ਆਪਾਂ ਕੱਢ ਦਿਆਂਗੇ, ਨਾਲੇ ਜਿਹੜਾ ਕੋਈ ਹੋਰ ਹੈ ਲੂੰ ਲਾ ਉਹ ਚੁਗ ਦਾਂਗੇ। ਤੇ
ਨਾਲੇ ਉੱਥੇ ਮੈਂ ਹਰੇਕ ਬਹਿ ਜਾਣਾ ਕਹੀਂ ਪਿੱਛੇ ਵੀ ਅਲਕਤ ਆਉਂਦੀ ਹੈ ਕਿ
ਪਤਾ ਨਹੀਂ ਲੱਗਦਾ, ਤਾਂ ਹੀ ਤਾਂ ਆਇਆ। ਤੇ ਅੱਗੇ ਤੁਹਾਨੂੰ ਪਤਾ ਹੀ ਆ ਪੁੱਤ, ਹੁਣ ਠੰਡ ਦਾ ਮੌਸਮ ਆ ਗਿਆ, ਆਪਣੇ ਲੇਫ ਰਜਾਈਆਂ ਸਾਫ਼ ਕਰਨੇ ਵੀ ਜ਼ਰੂਰੀ ਨੇ, ਹਨਾ। ਜਿਹੜੇ ਹੁਣ ਬੈੱਡਾਂ 'ਚ ਧਰੇ ਹੋਏ ਨੇ, ਅਲਮਾਰੀਆਂ 'ਚ ਧਰੇ ਹੋਏ ਨੇ, ਉਹ ਵੀ ਇੱਕ ਵਾਰੀ ਆਪਾਂ ਨੂੰ ਸਾਫ਼ ਕਰਕੇ ਗਲਾਫ ਫੇਰ ਉੱਤੇ ਲੈਣਾਂਗੇ। ਜਿੰਨੀ ਸਫਾਈ ਰਹਿ ਜੇ ਉਨੀ ਤਾਂ ਚੰਗੀ ਆ। ਤੇ ਮੈਨੂੰ ਵੀ ਠੰਡ ਲੱਗਦੀ ਆ ਕੰਬਲ 'ਚ, ਮੈਂ ਰਾਤ ਬਾਹਰੇ ਆ ਗਈ। ਜੋਤ ਕਹਿੰਦਾ ਬੀਬੀ ਤੂੰ ਰਜਾਈ ਲੈ ਲੈ, ਕਹਿੰਦਾ ਤੂੰ, ਮੇਰਾ ਜੀ ਨਹੀਂ ਲੱਗਦਾ ਹੈਗਾ ਜਦੋਂ ਤੂੰ ਬਾਹਰੇ ਵਗ ਜਾਂਦੀ ਬਰਾਂਡੇ 'ਚ। ਫਿਰ ਮੈਂ ਪੱਖਾ ਨਹੀਂ ਲਾਉਂਦੀ, ਫਿਰ ਮੈਂ ਆ ਜਾਂਦੀ ਹਾਂ ਉੱਥੇ, ਉਹ ਪੱਖੇ ਬਿਨਾਂ ਜਵਾਕ ਨੂੰ ਨਹੀਂ ਨੀਂਦ ਆਉਂਦੀ ਹੈ ਨਾ।
ਤੇ ਇਸ ਕਰਕੇ ਫਿਰ ਮੈਂ ਰਜਾਈ ਲੈ ਲਿਆ ਕਰੂ ਉੱਤੇ। ਹੁਣ ਇਹਦੇ ਵਿੱਚ ਐ ਲੂੰ ਲਾ ਲੱਗੇ ਹੋਏ ਨੇ, ਦੇਖਾਂ ਇਹ ਆਪਾਂ ਚੁਗਦੇ ਹਾਂ, ਦਿੰਦੇ ਹੀ ਨੇ ਤੁਹਾਨੂੰ। ਦੇਖੋ ਇਹ ਸਾਰੇ ਚੁਗ ਦਿਆਂਗੇ, ਸਾਫ਼ ਹੋ ਜੂਗੀ, ਫਿਰ ਖੰਡ ਨਹੀਂ ਲੜੂਗੀ, ਹਨਾ। ਇਹ ਦੇਖ ਲੈ ਪੋਲੇ ਜਿਹੇ ਗਲਾਫ ਹੁੰਦੇ ਨੇ ਕੰਬਲਾਂ ਦੇ, ਇਹਦੇ ਵਿੱਚ ਵੜ ਜਾਂਦਾ ਕੋਈ ਜਿਹੜਾ ਹੁੰਦਾ ਕੋਈ ਕੰਦ ਕੁੰਡ ਜੀ, ਆਪਣਾ ਜੀਰੀ ਦਾ ਦਾਣਾ, ਜੀਰੀ ਦਾ ਫੂਸ ਨਾਲ ਲੱਗ ਜਾਂਦਾ ਪੁੱਤ। ਤੇ ਇਹ ਧੋ ਕੇ ਸਾਫ਼ ਕਰਕੇ ਅਮਨ ਨੇ ਧਰਤੇ ਤੇ ਤੜਕੇ ਸੁੱਕ ਗਏ। ਮੈਂ ਹੁਣ ਇਹਨਾਂ ਨੂੰ ਚੁੱਕ ਕੇ ਲੂੰ ਆਪਣੇ ਆਹ ਰਜਾਈ ਇੱਕ ਆਹ ਪਈ ਹੈ, ਇੱਕ ਆਹ ਪਈ ਹੈ, ਇੱਕ ਗਲਾਫ ਇਹਦਾ ਆਹ ਤੀ, ਇੱਕ ਆਹ ਤੀ, ਦੋਨਾਂ ਦੇ ਉੱਤੇ ਆਪਾਂ ਚੜਾ ਦਾਂਗੇ। ਤੇ ਇੰਨੀਆਂ ਕੁ ਆਪਣੀਆਂ ਇਹ ਗੱਲਾਂ ਬਾਤਾਂ ਨੇ ਤੇ ਕੰਮ ਧੰਦੇ ਆਪਣੇ ਚੱਲੀ ਜਾਂਦੇ ਨੇ। ਸਬਜ਼ੀ ਉੱਧਰ ਤੋਂ ਰੱਖੀ ਆ ਪੇਠੇ ਦੀ, ਤੇ ਚੱਲੀ ਜਾਊ ਕੰਮ। ਖਾਣਾ ਦਾਣਾ ਕੱਖ ਕੰਡਾ ਆਪਾਂ ਮਾਲ ਪਸ਼ੂ ਨੂੰ ਪਾਤਾ, ਪਾਣੀ ਧਾਣੀ ਪਿਆ ਕੇ ਧਾਰਾਂ ਚੋਵਾਂਗੇ ਪੁੱਤ। ਇਹੀ ਕਾਰੋਬਾਰ ਨੇ ਆਪਣੇ, ਹਨਾ, ਰੋਜ਼ ਨਿੱਤ ਨਵੇਂ ਕੰਮ ਨੇ। ਕੋਈ ਨਿੱਤ ਨਵਾਂ ਕੰਮ ਤਾਂ ਹੁੰਦਾ ਨਹੀਂ, ਘਰ ਦੇ ਘਰੇਲੂ ਕੰਮ ਨੇ, ਰੋਜ਼ ਆਥਣ ਤੜਕੇ ਦੇ ਕੰਮ ਨੇ, ਜ਼ਰੂਰ ਕਰਦੇ ਆਪਾਂ। ਮਹਾਰਾਜ ਕਰਨ ਦਾ ਬਲ ਬਖਸ਼ੇ। ਤੇ ਐਵੇਂ ਤਾਂ ਮੈਂ ਵੀ ਨਹੀਂ ਖੜਦੀ, ਜਦੋਂ ਕੋਈ ਦੁੱਖ ਦਲਿੱਦਰ ਹੁੰਦਾ ਉਦੋਂ ਖੜਦੇ ਹਾਂ। ਕੱਲ੍ਹ ਤੁਹਾਨੂੰ ਦੱਸਿਆ ਵੀ ਗਿੱਟੇ ਮੇਰੇ ਬਾਹਲੇ ਦੁਖਦੇ ਤੇ ਫਿਰ ਰਾਤ ਤਾਂ ਫਿਰ ਮੈਂ ਰੋਟੀ ਵੀ ਨਹੀਂ ਖਾਧੀ, ਐਂ ਪੈ ਗਈ, ਬੁਖਾਰ ਚੜ੍ਹ ਗਿਆ ਉੱਤੋਂ ਕੰਦੇ ਦਾ। ਅੱਜ ਸਿਹਤ ਠੀਕ ਹੈ, ਸਵੇਰ ਦੇ ਆਪਾਂ ਕੰਮ ਲੱਗੇ ਪਿਆ, ਖੜੇ ਨਹੀਂ ਬਿੰਦ ਵੀ। ਪਤਾ ਨਹੀਂ ਗੋਲੀ ਚ ਅਮਲ ਹੈ, ਪਤਾ ਨਹੀਂ ਸਰੀਰ ਠੀਕ ਆ, ਇਹ ਵਾਹਿਗੁਰੂ ਨੂੰ ਪਤਾ ਹੈ ਨਾ। ਗੋਲੀਆਂ 'ਚ ਵੀ ਅਮਲ ਹੁੰਦਾ ਪੁੱਤ, ਐਵੇਂ ਨਹੀਂ ਡਾਕਟਰ ਦਵਾਈਆਂ ਦਿੰਦੇ। ਜਦੋਂ ਦਵਾਈ ਖਾ ਲੈਣਾ ਘੋੜੇ ਵਰਗੇ ਆ, ਇੱਕ ਦਵਾਈ ਨਾ ਖਾਈਏ ਤਾਂ ਹੱਡਾਂ ਪੈਰਾਂ ਦਾ।
ਰਾਜੂ, ਸਰਫ ਦੇ ਦੇ ਦਸ ਕਿਲੋ ਦਾ।
ਹਾਂਜੀ। ਦਸ ਕਿਲੋ?
ਹਾਂ, ਟਾਇਟ ਕਿੰਨੇ ਵਾਲਾ? ਦਸ ਟਾਇਟ।
ਅੱਠ ਕਿਲੋ ਟਾਇਟ।
ਤੇ ਹੁਣ ਆਏ ਆਪਾਂ ਸੇਠ ਦੀ ਦੁਕਾਨ ਤੇ ਹੀ ਸਮਾਨ ਲੈਣ। ਤੇ ਲਿਆ ਕੱਢ ਲਿਆਉਂਦਾ ਟਾਇਟ ਦਾ।
ਟਾਇਟ ਦਾ ਉਹ ਪਿਆ।
ਤੇ ਨਾਲੇ ਨੂਣ ਦੇ ਦੇ ਦੋ ਥੈਲੀਆਂ। ਪਰ ਬਾਬਾ ਠੀਕ ਹੈ?
ਉਹ ਠੀਕ ਹੈ।
ਠੀਕ ਹੈ, ਵਧੀਆ।
ਟਾਟਾ ਨਾਲ
ਟਾਟਾ ਨਮਕ ਦੇ ਦੇ, ਇੱਕ ਤੇਲ ਦੀ ਬੋਤਲ ਦੇ ਦੇ ਯਾਰ, ਦੋ ਲੀਟਰ ਵਾਲੀ ਨੇ ਕਢਾ ਲਿਆ ਮੈਂ, ਤੇਲ ਕਢਾਉਣ ਦੀ ਘਾਲ ਹੋਈ।
ਦੋ ਲੀਟਰ ਤੇਲ ਆ। ਹੋਰ?
ਹੋਰ ਬਸ।
ਆਹੀ ਸਮਾਨ ਸੀਗਾ।
ਹਾਂ ਰਾਜੂ, ਇਹ ਸਰਫ ਦਸ ਕਿਲੋ ਵਾਲਾ ਆਉਂਦਾ ਪਹਿਲਾਂ, ਉਹ ਨਹੀਂ ਹੈਗਾ?
ਨਾ ਜੀ ਨਾ, ਉਹ ਨਹੀਂਗਾ।
ਬੋਤਲ ਕੀ ਬੋਲੋ
ਉਹਨਾਂ ਅੱਠ ਕਿਲੋ ਆ ਗਿਆ।
ਠੀਕ ਹੈ।
ਓ ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਟਾਈਮ ਹੋ ਗਿਆ ਹੈਗਾ ਪੰਜ ਵੱਜ ਚੁੱਕੇ ਨੇਗੇ ਤੇ ਆਪਾਂ ਆ ਗਏ ਬਾਹਰਲੇ ਘਰੇ, ਕਿਉਂਕਿ ਜੀ ਅ, ਬਾਹਰਲੇ ਘਰੇ ਹੁਣ ਚੋਵਾਂਗੇ ਧਾਰਾਂ। ਤੇ ਚਲੋ ਹਨਾ, ਜਿਉਂ ਜਿਉਂ ਵੱਡੇ ਹੋਈ ਜਾਂਦੇ ਹਾਂ, ਕੰਮ ਸਿੱਖੀ ਜਾਂਦੇ ਹੈਗੇ। ਤੇ ਧਾਰਾਂ ਚੋਣੀਆਂ ਵੀ ਜੀ ਮੈਂ ਸਿੱਖ ਗਈ ਹਾਂ। ਬਸ ਮੈਨੂੰ ਆਏਂ ਆ, ਮੈਥੋਂ ਕੱਲੀ ਨੂੰ ਨਹੀਂ ਬੈਠਿਆ ਜਾਂਦਾ ਹੈਗਾ। ਊਂ ਤਾਂ ਮੈਂ ਸਿੱਖ ਗਈ ਧਾਰਾਂ ਚੋਣੀਆਂ। ਤੇ ਮੱਝ ਨੂੰ ਕਹਿੰਦੀ ਜੀ ਬੀਬੀ, ਮੱਝ ਉਧਰ ਬਾਲਟੀਆਂ 'ਚ ਪਾਣੀ ਪੀਣ ਲੱਗ ਗਈ ਸੀਗੀ। ਤੇ ਹੁਣ ਜੀ ਮਿਲਦੇ ਆ, ਮਿਲਾਉਂਦੇ ਆ ਤੁਹਾਨੂੰ ਬੀਬੀ ਨਾਲ। ਬੀਬੀ ਪਿਆਰੀ ਆ ਪਾਣੀ ਮੱਝਾਂ ਨੂੰ। ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ। ਤੇ ਆਪਾਂ ਕਰਚੇ ਦੀਆਂ ਬਣਾ ਕੇ ਜੀ ਗੱਠਾਂ ਉਹ ਲੈ ਗਏ ਸੀਗੇ ਪਰਸੋਂ ਚੱਕ ਕੇ।
ਤੇ ਦੇਖੋ ਕਿਵੇਂ ਘੁੰਮ ਘਮਾਟ ਹੋਇਆ ਪਿਆ ਹਨਾ। ਇੱਧਰ ਆਪਣੇ ਬਾਬੇ ਦੀ ਸਮਾਧ ਹੈਗੀ ਜੀ। ਗੰਨੇ ਆਪਣੇ ਬਹੁਤ ਵਧੀਆ ਹੋ ਗਏ ਜੀ। ਦੇਖੋ ਗੰਨੇ ਨਾ ਕੱਟ ਕੇ ਐ ਲਾਏ ਸੀ, ਕਿੰਨੇ ਵਧੀਆ ਹੋ ਗਏ, ਬੀ ਬਣ ਗਿਆ। ਹੈਗੀ ਆਪਣੇ ਬਾਬੇ ਦੀ ਸਮਾਧ। ਚਲੋ ਜੀ ਸੁੰਬਰਦੇ ਆ ਬਾਬੇ ਦੀ ਸਮਾਧ ਨੂੰ। ਚਲੋ ਜੀ ਆਪਾਂ ਨੇ ਬਾਬੇ ਦੀ ਸਮਾਧ ਸੁੰਬਰਤੀ ਤੇ ਹੁਣ ਆਪਾਂ ਆ ਗਏ ਔਲਿਆਂ ਕੋਲ। ਮੈਂ ਔਲੇ ਦੇਖਣ ਲੱਗ ਗਈ, ਮੈਂ ਉਹੀ ਮੈਂ ਕਿਹਾ ਚਲੋ ਦੇਖ ਲੈਂਦੇ ਆ ਹਨਾ ਵੀ ਫਲ ਵਧੀਆ ਚੱਕਿਆ ਪਿਆ ਔਲਿਆਂ ਨੇ। ਤੇ ਔਲੇ ਦੇਖੋ ਜੀ, ਫਰੂਟ ਤੁਹਾਨੂੰ ਦਿਖਾਵਾਂ, ਜਮਾ ਇੰਨਾ ਵਧੀਆ ਹੋਇਆ ਪਿਆ ਨਾ। ਇਹਨਾਂ ਦਾ ਅਸੀਂ ਅਚਾਰ ਵੀ ਪਾ ਲਿਆ, ਬਹੁਤ ਸਵਾਦ ਬਣਿਆ ਸੀਗਾ। ਆਹ ਦੇਖੋ ਜੀ, ਮੋਟੇ ਮੋਟੇ ਔਲੇ ਨੇ, ਔਲੇ ਬਹੁਤ ਵਧੀਆ ਨੇ। ਤੇ ਜੀ ਕੱਲ ਨਾ ਮੈਂ ਅਮਰੂਦ ਦੇ ਪੱਤੇ ਤੋੜ ਲਏ, ਕਿਉਂਕਿ ਮੇਰੇ ਜਿਵੇਂ ਕਿ ਜੇ ਕਿਸੇ ਦਾ ਜੀ ਮਸੂੜੇ ਫੁੱਲਦੇ ਨੇ ਹਨਾ, ਦੰਦਾਂ ਦੇ ਉੱਪਰ ਜਿਹੜੇ ਰੈੱਡ ਰੈੱਡ ਨਹੀਂ ਹੁੰਦੇ ਮਸੂੜੇ, ਜੇ ਉਹ ਕਿਸੇ ਦੇ ਫੁੱਲਦੇ ਨੇ ਜਾਂ ਕਿਸੇ ਦੇ ਮੂੰਹ ਚੋਂ ਗੰਦੀ ਸਮੈਲ ਆਉਂਦੀ ਆ ਜਾਂ ਕਿਸੇ ਦੇ ਦੰਦ ਜਾੜ ਦੁਖਦੇ ਆ, ਉਹ ਜੀ ਆਹ ਫਰੈਸ਼ ਤੋੜਨੇ ਨੇਗੇ, ਜਮਾ ਵਧੀਆ ਸਾਫ਼ ਪੱਤੇ ਤੋੜਨੇ ਨੇਗੇ ਅਮਰੂਦਾਂ ਦੇ। ਤੇ ਉਹਨਾਂ ਨੂੰ ਜੀ ਪਾਣੀ 'ਚ ਉਬਾਲ ਕੇ ਹਨਾ, ਫਿਰ ਉਹਨੂੰ ਠੰਡਾ ਕਰਕੇ ਕੁਰਲੀ ਕਰ ਲਈ ਜੀ, ਤੁਹਾਡਾ ਸਾਰੇ ਸਾਰੀਆਂ ਚੀਜ਼ਾਂ ਦਾ ਹੱਲ ਹੋ ਜਾਊਗਾ। ਮੇਰੇ ਮੰਮਾ ਦਾ ਮੂੰਹ ਵੀ ਪੱਕਿਆ ਪਿਆ ਸੀ, ਉਹ ਵੀ ਲੋਟ ਆ ਗਿਆ ਜੀ। ਚਲੋ ਚੱਲਦੇ ਆਂ ਬੀਬੀ ਕੋਲ। ਜਿੰਮੀ ਕਿਵੇਂ ਆ? ਹੂੰ ਜਿੰਮੀ ਓਏ, ਓਏ, ਜਿੰਮੀ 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 ਉਰੇ ਆ।
ਜਿੰਮੀ ਆ।
ਉਹ ਤੇ ਬੀਬੀ ਕੋਲ ਚਲੀ ਆ ਜਾ। ਦੇਖੋ ਜੀ
ਆਹਾ ਹਾ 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 ਹਾ, ਸੂਟ ਲਾਉਂਦੀ ਆ ਜਿੰਮੀ ਸੂਟ। ਜਿੰਮੀ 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 ਜਿੰਮੀ, ਦੇਖੋ ਜਿੰਮੀ ਸੂਟ ਲਾ ਰਹੀ ਹੈ।
ਜਿੰਮੀ ਸੂਟ ਲਾਉਂਦੀ ਆ ਬੀਬੀ ਕਹਿੰਦੀ ਜੀ।
ਆਹਾ ਹਾ ਹਾ, ਨਾਚ ਕਰ ਰਹੀ ਆ ਖਾੜੇ ਦਾ।
ਦੇਖੋ ਦੇਖੋ ਦੇਖੋ, ਭੱਜ ਜਾਂਦੀ ਆ ਕਦੇ ਕਦੇ। ਨੂਰ ਆਏਗਾ ਹੈ। ਨੂਰ ਕਿਵੇਂ ਆ?
ਹਾਂ, ਹੋਰ ਨੂਰ ਆਇਆ।
ਠੀਕ ਆ।
ਤੇਰਾ ਨਾਮ ਕੀ ਆ ਪੁੱਤ?
ਗੁਰਮਨ।
ਗੁਰਮਨ। ਇੱਕ ਆਇਆ ਸਾਡਾ ਗੁਰਮਨ ਜੋਤ। ਇਹ ਆਏ ਨੇ ਖੇਡਣ ਸਾਡੇ ਬੱਚੇ, ਹੈ ਨਾ ਪੁੱਤ?
ਹੂੰ ਹੈ ਦੂਜੀ ਚ।
ਕਿਹੜੀ ਕਲਾਸ ਚ ਪੜ੍ਹਦਾ? ਦੂਜੀ ਚ। ਸ਼ਹਿਰ ਬਹੁਤ ਆ ਤੂੰ ਤਾਂ ਨਾ, ਵਧੀਆ।
ਤੇਰੇ ਦਾਦੇ ਦਾ ਨਾਮ ਕੀ ਹੈ ਗੁਰਮਨ? ਵਿਕਰਮ।
ਨੂਰ, ਤੂੰ ਲਿੱਸਾ ਕਾਹਤੋਂ ਹੋ ਗਿਆ ਓਏ ਹੁਣ? ਰੋਟੀ ਕਟਾਈ ਆ? ਬਹੁਤ ਲਿੱਸਾ ਹੋ ਗਿਆ ਪੁੱਤ, ਤੇਰਾ ਮੂੰਹ ਹੀ ਵਿੱਚ ਵੜ ਗਿਆ।
ਅਸੀਂ ਤਾਂ ਉਹੀ ਲਿੱਸੇ ਲੱਗਣ ਲੱਗ ਜਾਂਦੇ ਆ ਭੈਣ ਭਾਈ, ਕਦ ਤਾਂ ਬਾਹਲੀ ਮੋਟੇ ਲੱਗਦੇ ਆ।
ਕਹੀਂ ਆ ਬੱਚੇ ਭਾਈ। ਹੂੰ। ਹੋਰ ਉਹ ਤਾਂ ਖਾਇਆ ਅਮਰੂਦ ਜਿੱਥੇ ਹੁੰਦਾ ਕੋਈ ਹਨਾ ਨੀ।
ਬਸ ਬਸ ਖੇਡਣਾ।
ਅੱਛਾ, ਕੀ ਕਰਨ ਬੱਚੇ ਵਿਚਾਰੇ, ਸਕੂਲ ਚ ਬੰਦੂਆ ਹੋਏ ਹੋਏ ਨੇ।
ਚਲੋ ਬੀਬੀ ਉਧਰ ਜਾਂਦੇ ਆ ਫਿਰ।
ਜਿੰਮੀ ਤੈਨੂੰ।